ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੀਨਾ ਰੇਲ ਵਾਲਾ ਵਿਖੇ ਬਣੇ ਸੈਲੋ ਗੋਦਾਮ ਦੇ ਗੇਟ ਦੇ ਬਾਹਰ ਅੱਜ ਵੱਡੀ ਗਿਣਤੀ ਚ ਇਕੱਠੇ ਹੋਏ ਕਿਸਾਨਾਂ ਅਤੇ ਕਿਸਾਨ ਬੀਬੀਆਂ ਵੱਲੋਂ ਦਰਨਾ ਪ੍ਰਦਰਸ਼ਨ ਕੀਤਾ ਗਿਆ। ਮੁੱਖ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਅਤੇ ਹੋਰਨਾ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਸੈਲੋ ਗੋਦਾਮਾਂ ਨੂੰ ਸਰਕਾਰੀ ਮੰਡੀ 'ਚ ਤਬਦੀਲ ਕਰਨ ਦਾ ਰੋਸ ਕਰਦੇ ਹੋਏ ਦਰਨਾ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਭਾਵੇਂ ਸੂਬਾ ਸਰਕਾਰ ਵੱਲੋਂ ਇਹਨਾਂ ਪਲਾਂਟ ਦਾ ਫੈਸਲਾ ਵਾਪਸ ਲਿਆ ਹੈ ਲੇਕਿਨ ਉਹਨਾਂ ਨੂੰ ਖਦਸ਼ਾ ਹੈ ਕਿ ਆਉਣ ਵਾਲੇ ਸਮੇਂ ਚ ਸਰਕਾਰਾਂ ਸਰਕਾਰੀ ਮੰਡੀਆਂ ਨੂੰ ਖਤਮ ਕਰਨ ਜਾ ਰਹੀਆਂ ਹਨ ਅਤੇ ਇੱਥੇ ਹੀ ਕਿਸਾਨ ਦੀ ਸਿੱਧੀ ਫਸਲ ਖਰੀਦ ਖਰੀਦ ਹੋਵੇਗੀ ਜਿਸ ਨਾਲ ਕਿਸਾਨਾਂ ਨੂੰ ਭਾਵੇਂ ਸ਼ੁਰੂ ਚ ਇੱਥੇ ਲਾਲਚ ਦੇ ਕੇ ਆਪਣੇ ਵੱਲ ਖਿੱਚਿਆ ਜਾਵੇਗਾ ਲੇਕਿਨ ਮੁੜ ਇੱਥੇ ਕਿਸਾਨ ਵੀ ਖੱਜਲ ਹੋਵੇਗਾ ਅਤੇ ਹਰ ਇੱਕ ਨਾਗਰਿਕ ਵੀ ਕਿਉਂਕਿ ਇਸ ਨਾਲ ਇਹ ਕੰਪਨੀਆਂ ਆਪਣੇ ਮਨਮਰਜ਼ੀ ਦੇ ਭਾਅ ਤੇ ਬਾਜ਼ਾਰ ਚ ਜਿੰਸਾ ਵੇਚਣਗੇ ਕਿਸਾਨਾਂ ਨੇ ਕਿਹਾ ਕਿ ਪੰਜਾਬ 'ਚ ਮੰਡੀ ਸਿਸਟਮ ਨਾ ਖਤਮ ਹੋਵੇ ਅਤੇ ਇਹਨਾਂ ਸੇਲ ਨੂੰ ਮਹਿਜ ਸਰਕਾਰੀ ਗੋਦਾਮ ਲਾ ਨਾ ਜਾਵੇ ਇਸੇ ਮੰਗ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਹਨ ਸਾਲੋ ਜੋ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰ ਰਹੀਆਂ ਨੇ ਬਾਕੀ ਜਿਹੜਾ ਰੱਖ ਰਖਾਲ ਲੈਣਦੇ ਨੇ ਨਾ ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਆ ਸਰਕਾਰ ਇਹਨੂੰ ਆਪਣੇ ਅਥੋਂ ਛੱਡਣ ਦੀ ਤਿਆਰੀ 'ਚ ਬੈਠੀ ਆ ਕਿਉਂਕਿ ਪਿੱਛੇ ਵੇਖੋ ਤੁਸੀਂ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਭੰਗ ਕਰਤੀਆਂ ਮਾਰਕੀਟ ਕਮੇਟੀਆਂ ਭੰਗ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ ਇੱਕ ਬਟਾਲਾ ਮਾਰਕੀਟ ਕਮੇਟੀ ਆ ਉਹ ਥਲੇ ਉਹ ਕਿੰਨਾ ਮੰਡੀ ਸਿਸਟਮ ਆ ਇੱਕ ਬਟਾਲੇ ਦੀ ਪੱਕੀ ਮੰਡੀ ਹੁੰਦੀ ਫਤੇਗੜ ਦੀ ਹੁੰਦੀ ਡੇਰਾ ਕਲਾਂ ਨੌਰ ਠੀਕ ਆ ਜਿਹੜੀਆਂ ਕੱਚੀਆਂ ਮੰਡੀਆਂ ਨੇ ਜਦਾ ਨਸ਼ਾਰੇ ਦੀ ਹੋ ਗਈ ਬਟਾਲਾ ਗਰੰਤੀਆਂ ਗਾਦੀਆਂ ਦੀ ਮੰਡੀਆਂ ਹੋ ਗਿਆ ਇੱਕ ਮਾਰਕੀਟ ਕਮੇਟੀ ਭਾਂਗੋ ਨਾ ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਹੋਈ ਇਹ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਕੋਈ ਛਿਤ ਕਰ ਦਿੱਤਾ ਗਿਆ ਵਾ ਜਿਹੜਾ ਸਰਕਾਰੀ ਏਕਦਮ ਹੁੰਦਾ ਕਦੀ ਮਾਰਕੀਟ ਯਾਰਡ ਕੋਈ ਛਿਤ ਨਹੀਂ ਹੁੰਦਾ ਤੁਸੀਂ ਪੰਜ ਸੱਤ ਦੇ ਸਰਕਾਰੀ ਏਕਦਮ ਵੇਖ ਲੋ ਹੇਅਰ ਹਾਊਸ ਦੇ ਵੇਖ ਲੋ ਐਫਸੀ ਦੇ ਵੇਖ ਲੋ ਜਿਹੜੇ ਪਹਿਲੇ ਨੇ ਉਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੇ ਵੇਚਦਾ ਮਾਲ ਮੰਡੀ ਚੋ ਚੋਕ ਕੇ ਉਥੇ ਲੱਗਦਾ ਸੀ ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਕੋਸ਼ਿਸ਼ ਕਰਤਾ ਵਾ ਵਾਪਸ ਕਰਨਾ ਇਸ ਨੂੰ ਤੋਂ ਵਾਪਸ ਹੋ ਜਾਂਦਾ ਮੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ ਅਜੇ ਵੀ ਜਿਹੜੀਆਂ ਵੀ ਚੋਕੋ ਜਿ ਮੰਡੀਆਂ ਨੇ ਨਾ ਉਹ ਭੰਗ ਕੀਤੀਆਂ ਜਿੱਦਾਂ ਨਸ਼ਹਰੇ ਦੀ ਮੰਡੀ ਭੰਗਾ ਉਹ ਨਹੀਂ ਹੈ ਨਾ ਇਹ ਦੁਬਾਰਾ ਡੀਸੀ ਇਹੋ ਨੇ ਹੁਕਮ ਕੀਤੇ ਵੀ ਚੱਲਣ ਗਿਆ ਇਸ ਕਰਕੇ ਇਹ ਜਿਹੜਾ ਪ੍ਰੋਸਟਾਟਸ ਹਲੋਨ ਬਾਅਦ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ ਹੋਇਆ ਇਹਦੇ ਨਾਲ ਰੁਜ਼ਗਾਰ ਚੁੜਿਆ ਹੋਇਆ ਲੇਕਿਨ ਜਿਹੜਾ ਫ੍ਰੀ ਰਾਸਣ ਮਿਲਦਾ 80 ਕਰੋੜ ਨੂੰ ਉਹ ਬਿਲਕੁਲ ਨਹੀਂ ਮਿਲਦਾ ਉਹ ਵੀ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤਾਂ ਸਰਕਾਰ ਕਿਵੇਂ ਦਊਗੀ ਫ੍ਰੀ ਸਰਕਾਰ ਨੇ ਬਿਲਕੁਲ ਨਹੀਂ ਦੇਣਾ ਸਰਕਾਰ ਦੇ ਪਿੱਛੇ ਸਟੇਮ ਲੈਂਦੀ ਹੋਈ ਹੈ ਉਹ ਪਿੱਛੇ ਲਗਾਈ ਹੋਈ ਹੈ ਵੀ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ ਉਹ ਤੁਹਾਡੇ ਖਾਤਿਆਂ 'ਚ 200 ਰੁਪਏ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਓ ਉਹ ਜਵਾਰਾ ਲੈਣ ਜਾਂਦੇ ਦੁਕਾਨ ਤੋਂ ਆਟਾ 50 60 ਰੁਪਏ ਮਿਲਦਾ ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿੱਚੋਂ ਲਾਵੇ ਇਸ ਕਰਕੇ ਉਹ ਕਸਮਰੀ ਦਾ ਸ਼ਿਕਾਰ ਇਹਦੇ ਲੋਕ ਬਹੁਤ ਸਾਰੇ ਇਹਦੇ ਨਾਲ ਮੇਨ ਮਕਸਦ ਇਹ ਹੈ ਕਿ ਇਹਨਾਂ ਸਾਈਲਿਆਂ ਦਾ ਕੋਈ ਪੰਗਾ ਹੱਲ ਕੀਤਾ ਜਾਏ ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਦੱਟਾਉਣ ਤੋਂ ਸ਼ੁਰੂ ਕਰ ਦਿੰਦੀ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ ਫਿਰ ਇਹਨੂੰ ਵਾਪਸ ਲੈਂਦੇ ਨੇ ਹੁਣ ਫੇਰ ਇਹਨਾਂ ਵਾਪਸ ਲੈ ਲਿਆ ਔਰ ਇਹਦਾ ਕੋਈ ਪੱਕਾ ਹੱਲ ਜਾ ਕੇ ਸਰਕਾਰ ਨੂੰ ਆਪਣੇ ਕੰਟਰੋਲ ਚ ਲਾਵੇ ਜੇ ਸਰਕਾਰ ਕੰਟਰੋਲ ਚ ਨਹੀਂ ਲੈਂਦੀ ਇਹ ਪਧਰੇ ਹੀ ਕਰਨੇ ਪੈਣਗੇ ਫਿਰ ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ ਫਿਰ ਕੀ ਕਰੀਏ ਠੀਕ ਹੀ ਲੱਗਦਾ ਹੈ ਇਹ ਇੱਕ ਮੀਜ਼ੀ ਕਰਨ ਵਾਲੇ ਪਾਸੇ ਇਹਦਾ ਨੁਕਸਾਨ ਹੋ ਸਕਦਾ ਹੈ ਬੜਾ ਬਹੁਤ ਵੱਡਾ ਨੁਕਸਾਨ ਹੈ ਇਸੇ ਕਰਕੇ ਤੇ ਪਹਿਲਾਂ ਸਾਰੇ ਲੋਕ ਕੋਪ ਕਿਉਂਕਿ ਇਹਦਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ ਇਹਨਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਕਿਉਂਕਿ ਜਿੱਤਨਾ ਉਹਨ ਵੇਲੇ ਹਿਮਾਚਲ ਚ ਇਹਨਾਂ ਸੇਵ ਖਰੀਦੇ 200 ਰੁਪਏ ਖਰੀਦ ਕੇ 200 ਰੁਪਏ ਵੇਚੇ ਆਮ ਲੋਕਾਂ ਨੂੰ ਮਹਿੰਗੇ ਮਿਲੇ ਸਾਨੂੰ ਤੇ ਕਿਸਾਨ ਤੇ ਕਿਸਾਨ ਤੇ ਸਭ ਕੋ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ ਕਿਉਂਕਿ ਆਰਪੀਏ ਖਤਮ ਹੋਣਿਆ ਲੇਬਰ ਜਿਹੜੀ ਮੰਡੀਆਂ ਚ ਖਤਮ ਹੋਣੀ ਆ ਛੋਟੀਆਂ ਦੁਕਾਨਾਂ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਿੱਥੋਂ ਤੇ ਸਾਨੂੰ ਤੇ ਇਹ ਨੁਕਸਾਨ ਨਾ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਆ ਕਈ ਵਾਰ ਗੱਲ ਹੋਈ ਇਹਨਾਂ ਦੀ ਅਫਸਰਾਂ ਨਾਲ ਉਹ ਕਹਿੰਦੇ ਕਿ ਤੁਹਾਨੂੰ ਕੀ ਨੁਕਸਾਨ ਆ ਦੇਖੋ ਵੱਡਾ ਨੁਕਸਾਨ ਤੇ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿੰਨੂੰ ਪੁੱਛਾਂ ਉਹ ਪੰਜਾਬੀ ਦੀ ਸਿੱਧੀ ਗੱਲ ਕਿਹੜੀ ਮਾਣੋ ਮਾਸੀ ਕਵਾਂਗੇ ਜਦੋਂ ਸਰਕਾਰ ਹੀ ਵਿੱਚੋਂ ਨਿਕਲ ਗਈ ਤੇ ਅਸੀਂ ਕਿੰਨੂੰ ਕਿੱਥੇ ਜਾ ਕੇ ਹੁਣ ਮਿਲਾਂ ਦਾ ਦੇਖੋ ਕੀ ਹਾਲ ਤੇ ਲਾਈਨਾਂ ਲੱਗਦੀਆਂ ਵਾ ਨੰਮੀਆਂ ਨੰਮੀਆਂ ਲਾਈਨਾਂ ਤੇ ਚਿਰ ਕਹਿੰਦਾ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫੇਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ ਇਹੋ ਜਿਹਾ ਹਾਲ ਇੱਥੇ ਹੋ ਜਣਾ ਵਾ ਬਹੁਤ ਲੰਬੀਆਂ ਲਾਈਨਾਂ ਨੇ ਇਹ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ ਇਹ ਜਿਹੜੀ ਕੀ ਕਰੀਦਰ ਨੂੰ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਲਾਈਨਾਂ ਲੱਗ ਜਾਣੀਆਂ ਵਾ ਮਹੀਨਾ ਮਹੀਨਾ ਵਾਰੀ ਨਹੀਂ ਆਉਣੀ ਇਥੇ ਲੋਣ ਦੀ ਵਾਰੀ ਨਹੀਂ ਹੁੰਦੀ ਫਿਰ ਉਸ ਤੋਂ ਬਾਅਦ ਜਿਹੜਾ ਇਹਦੀ ਪੇਮੈਂਟ ਹੈ ਪੇਮੈਂਟ ਜੋ ਮਿੱਲਾਂ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ ਜਦੋਂ ਮਰਜ਼ੀ ਹੋਏ ਕਿ ਦੇਣਗੇ ਅਜੇ ਤੱਕ 2-2 ਸਾਲ ਬਾਅਦ ਵੀ ਨਹੀਂ ਦਿੰਦੇ ਉਹ ਵੀ ਲੜਨਾ ਪੈਂਦਾ ਹੈ ਲੜ ਕੇ ਤੇ ਫਿਰ ਲੈਣੀ ਪੈਂਦੀ ਹੈ ਸਾਨੂੰ ਉਹੀ ਹਾਲ ਜਿਹੜਾ ਇੱਥੇ ਹੋਣਾ ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ ਪੜੇ ਇਹਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕਾਂ ਦੇ ਬੰਦੇ ਨੂੰ ਜ਼ਰੂਰਤ ਹੈ ਮੈਂ ਦੇਖਣ ਡਿਆ ਇੱਕ ਦਿਨ ਕਿ ਇਹਨੇ ਵੀਡੀਓ ਪਾਈ ਸੀ ਇੱਕ 25 ਛੋਟੀ ਦੀ ਪਾਣੀ ਦੇ ਵਿੱਚ ਪੀ ਕੇ ਰੋਟੀਆਂ ਖਾ ਰਹੀ ਇਹਨਾਂ ਨੂੰ ਧੋਖਾ ਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ ਚ ਭੇ ਨੂਣੀ ਲੱਪਣੀ ਹੁੰਦੀ